काम कर रहे हैं और ढिल्लों साहब जो जैसे हमारे ऊपर हाथ है इनका, बहुत आशीर्वाद है इनका। ये बहुत मतलब आपने भी इनको जानते ही होंगे आप, बहुत गरीबों को ये भी कहते हैं कोरोना काल में इन्होंने ना, कोरोना काल के अंदर इन्होंने जितनी सेवा करी, एक सौ बीस एम्प्लॉयज हैं इनके, उनको तनख्वाह दिया, उनको खाना दिया, उनको बिना काम के, आपको पता।
ਡਰੇਨੇਜ ਹੈ। ਐਸਡੀਐਮ ਸਾਹਿਬ, ਡੀਐਫਓ ਦੀ ਡਿਊਟੀ ਲਗਾਓ ਜੀ, ਇਹਦਾ ਸਰਵੇ ਕਰਕੇ। ਇੱਥੇ ਸਾਰੇ ਤੁਹਾਡੀਆਂ ਪਹਾੜੀ ਕਿੱਕਰਾਂ ਜਿਹੀਆਂ ਖੜੀਆਂ ਦਿਖਦੀਆਂ ਮੈਨੂੰ ਸਾਰੀਆਂ ਨਾ ਜੀ। ਉਹਨਾਂ ਨੂੰ ਕਹੋ ਜੀ, ਮੇਰੇ ਵੱਲੋਂ ਕਹਿ ਦਿਓ ਵੀ ਮੰਤਰੀ ਜੀ ਨੇ ਕਿਹਾ ਵੀ ਸੌ ਕਿਸਮ ਦੇ ਬੂਟੇ ਲੱਗੇ ਹੋਣੇ ਚਾਹੀਦੇ ਇੱਥੇ ਘੱਟੋ ਘੱਟ ਵੀ। ਬਾਇਓਡਾਇਵਰਸਿਟੀ ਪਾਰਕ ਬਣਾਓ ਇੱਥੇ ਜੀ, ਜਿਹਦੇ 'ਚ ਮੈਡੀਸਨਲ ਪਲਾਂਟ ਹੋਣ, ਨਿੰਮ ਲੱਗੇ ਤੇ ਰਾਣੀ ਦਸ ਬਾਰਾਂ ਬੂਟੇ ਆਉਂਦੇ ਜੀ ਖੁਸ਼ਬੂ ਵਾਲੇ, ਤਾਂ ਕਿ ਸ਼ਾਮ ਨੂੰ ਇੱਥੇ ਫਰੈਗਰੈਂਸ ਹੋਵੇ। ਇੱਕ ਇਹਨਾਂ ਦਾ ਆ ਛੱਤ ਪੂਜਾ ਵਾਸਤੇ ਬਣਾਇਆ ਜੀ ਇਹ, ਇਹਦੇ 'ਚ ਪਾਣੀ ਕਿੱਥੋਂ ਆਉਂਦਾ ਜੀ? ਨਹੀਂ, ਇਹਦੇ 'ਚ ਅ, ਕੋਸ਼ਿਸ਼ ਕਰੋ ਜੀ ਪਾਣੀ। ਇੱਕ ਮਿੰਟ ਜੀ, ਕੋਈ ਗੱਲ ਨਹੀਂ। ਦੇਖੋ, ਮੈਂ ਤੁਹਾਡੇ 'ਚ ਆਉਣ ਤੋਂ ਪਹਿਲਾਂ ਦਸ ਵਾਰਡਾਂ 'ਚ ਜਾ ਕੇ ਆਇਆ। ਇੱਕ ਵਾਰਡ ਵਿੱਚ ਥੋੜੀ ਮੋਟੀ ਸਮੱਸਿਆ ਸੀਗਾ, ਇਹ ਪਹਿਲਾ ਵਾਰਡ ਹੈ ਜਿੱਥੇ ਉਹਨਾਂ ਨੇ ਕਿਹਾ ਵੀ ਬਹੁਤ ਸਮੱਸਿਆ ਹੈਗੀ ਆ, ਬੱਚੇ ਮਰ ਗਏ। ਪਾਣੀ ਪੀਤਾ ਜੀ ਕਿਸੇ ਨੇ? ਜਿਹਨੇ ਪਾਣੀ ਪੀਤਾ, ਮਾਤਾ ਨੇ, ਭੈਣ ਨੇ ਹੱਥ ਖੜਾ ਕਰਿਓ ਜਿਹਨਾਂ ਨੇ ਖੂਹ ਦਾ ਪਾਣੀ ਪੀਤਾ, ਕੂਏ ਦਾ ਪਾਣੀ ਪੀਆ ਜਿਸਨੇ। ਕਾਫੀ ਸੀਗੇ ਜੀ, ਮੇਰੀ ਉਮਰ ਦੇ ਸੀਗੇ ਨੌਜਵਾਨ ਸਾਰਿਆਂ ਨੇ। ਅਸੀਂ ਖੂਹ ਚੋਂ ਪਾਣੀ ਪੀਤਾ, ਖੂਹ ਸੁੱਕ ਗਏ। ਨਲਕੇ ਚੋਂ ਪਾਣੀ ਪੀਤਾ, ਨਲਕਾ ਸੁੱਕ ਗਿਆ ਜੀ। ਪਹਿਲਾਂ ਭੈਣ ਬੰਨ੍ਹਦੀ ਸੀ ਭਰਾ ਨੂੰ ਰੱਖੜੀ ਵੀ ਭੈਣ ਦੀ ਰੱਖਿਆ ਭਰਾ ਕਰੂਗਾ ਜੀ। ਹੁਣ ਉਲਟਾ ਹੋ ਗਿਆ ਜੀ। ਹੁਣ ਭੈਣਾਂ ਨੂੰ ਅੱਗੇ ਆਉਣਾ ਪਊਗਾ, ਮਾਵਾਂ ਨੂੰ ਅੱਗੇ ਆਉਣਾ ਪਊਗਾ। ਆਪਣੀ ਇੱਕ ਸੁਸਾਇਟੀ ਬਣਾਓ, ਬਾਕੀ ਦੇ ਬੰਦੇ ਵੀ ਅੱਗੇ ਆਓ ਜੀ। ਆਪਣੇ ਆਪਣੇ ਮੁਹੱਲੇ ਦੇ ਵਿੱਚ ਇਹਨੂੰ ਨਸ਼ਾ ਮੁਕਤ ਕਰੋ, ਪਹਿਲਾ ਧਰਮ ਕਰੋ ਇਹ। ਤੁਸੀਂ ਸਹਿਯੋਗ ਦੇਣਾ, ਤੁਸੀਂ ਪੁਲਿਸ ਨੂੰ ਦੱਸ ਦਿਓ, ਜਸਵੀਰ ਗਾਂਧੀ ਜੀ ਨੂੰ ਦੱਸ ਦਿਓ, ਜਿਹੜੇ ਮੈਂ ਨਾਂ ਪੜ੍ਹੇ ਆ ਸਾਰੇ ਜਿੰਨੇ ਵੀ ਤੁਹਾਡੇ ਸੇਵਾਦਾਰ ਆ ਉਹਨਾਂ ਨੂੰ ਦੱਸ ਦਿਓ ਕਿਸੇ ਨੂੰ ਵੀ। ਉਸ ਤੋਂ ਬਾਅਦ ਸਾਡੇ ਤੇ ਛੱਡ ਦਿਓ। ਦੋ ਕੰਮ ਕਰਨੇ ਆ ਜੀ, ਜਿਹੜਾ ਬੱਚਾ ਨਸ਼ਾ ਕਰਦਾ ਸਾਨੂੰ ਦੇ ਦਿਓ, ਅਸੀਂ ਉਹਨੂੰ ਨਸ਼ਾ ਛੁਡਾ ਕੇ, ਆ ਸਾਰੇ ਜਿੰਨੇ ਅਫਸਰ ਸਾਹਿਬਾਨ ਬੈਠੇ ਆ, ਕੋਈ ਨਾ ਕੋਈ ਉਹਨੂੰ ਕੰਮ ਸਿਖਾ ਕੇ ਕਿਸੇ ਨਾ ਕਿਸੇ ਮਹਿਕਮੇ ਦਾ ਕੰਮ ਸ਼ੁਰੂ ਕਰਾ ਦਾਂਗੇ ਉਹਦੇ 'ਚ। ਚਾਹੇ ਇੱਥੇ ਸੜਕ ਤੇ ਕੋਈ ਢਾਬਾ ਖੋਲ੍ਹ ਲੇ ਜੀ, ਕੋਈ ਫਰਿੱਜ ਠੀਕ ਸ਼ੁਰੂ ਕਰਨੇ ਸ਼ੁਰੂ ਕਰ ਦੇ, ਕੋਈ ਰੈਫਰੀਜਰੇਟਰ, ਕੋਈ ਏਅਰ ਕੰਡੀਸ਼ਨਰ ਮਕੈਨਿਕ ਬਣ ਜੇ, ਕੋਈ ਨਾ ਕੋਈ ਕੰਮ ਸਿਖਾ ਦਾਂਗੇ ਉਹਨੂੰ। ਕੋਈ ਢਾਬਾ ਖੋਲ੍ਹ ਲੇ, ਕੋਈ ਨਾਈ ਦੀ ਦੁਕਾਨ ਜਾਂ ਆਪਣਾ ਜਿਹਨੂੰ ਅੱਜ ਕੱਲ੍ਹ ਸਲੂਨ ਕਹਿ ਦਿੰਦੇ ਆ, ਕੋਈ ਬਿਊਟੀ ਪਾਰਲਰ, ਕੋਈ ਕੁਛ ਜੋ ਮਰਜ਼ੀ ਖੋਲ੍ਹ ਲੈਣ ਜੀ ਕੁੜੀਆਂ ਜਿਹੜੀਆਂ ਹੈਗੀਆਂ। ਤੇ ਇਹ ਥੋੜ੍ਹਾ ਜਿਹਾ ਤੁਹਾਨੂੰ ਨਾ ਮੈਂ ਕਰਨਾ ਚਾਹੁੰਦਾ ਜੀ, ਇਹ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਛੱਡਣਾ ਨਹੀਂ ਅਸੀਂ, ਉਹਨਾਂ ਨਾਲ ਪੁਲਿਸ ਵਾਲੇ ਡੀਲ ਕਰਨਗੇ ਜੀ, ਉਹਨਾਂ ਉਹਨਾਂ ਦਾ ਫਿਰ ਕੁਟਾਪਾ ਵੀ ਹੋਊਗਾ, ਉਹਨਾਂ ਤੇ ਕੇਸ ਵੀ ਹੋਣਗੇ, ਪ੍ਰਾਪਰਟੀ ਵੀ ਜ਼ਬਤ ਹੋਏਗੀ। ਲੇਕਿਨ ਜਿਹੜਾ ਨਸ਼ਾ ਕਰਨ ਵਾਲਾ ਉਹ ਮਰੀਜ਼ ਹੈ, ਉਹਦੀ ਅਸੀਂ ਮਦਦ ਕਰਾਂਗੇ। ਇਹ ਇੰਨਾ ਕੁ ਤੁਸੀਂ ਕਰ ਦਿਓ ਵੀ ਨਸ਼ਾ ਕਰਨ ਵਾਲੇ ਕਈ ਵਾਰੀ ਜੇਲ੍ਹ ਚਲੇ ਜਾਂਦੇ ਆ, ਵੇਚਣ ਵਾਲੇ ਬਾਹਰ ਤੁਰੇ ਫਿਰਦੇ ਆ, ਵੇਚਣ ਵਾਲਿਆਂ ਨੂੰ ਅੰਦਰ ਕਰਨਾ। ਥੋੜ੍ਹਾ ਜਿਹਾ ਸਹਿਯੋਗ ਕਰੋ ਜੀ ਤੁਸੀਂ ਇਹਦੇ 'ਚ ਕਰੋਗੇ ਫਿਰ ਜ਼ੋਰਦਾਰ ਤਾਲੀਆਂ ਇਹਨਾਂ ਭੈਣਾਂ ਵਾਸਤੇ ਵਜਾਓ ਜਿਹੜੀਆਂ ਰੱਖੜੀ ਦਾ ਫਰਜ਼ ਨੂੰ ਉਲਟਾ ਨਿਭਾਉਣ ਗਿਆ ਜਿਵੇਂ ਆਪਾਂ ਮੈਂ ਉਹਨਾਂ ਦੀ ਗੱਲ ਕੀਤੀ ਹੈ ਜੀ। ਆ ਗਿਆ ਜੀ। ਇਹ ਤੁਹਾਡੀਆਂ ਚਾਰ ਪੰਜ ਹਾਈ ਮਾਸਕ ਲਾਈਟਾਂ ਹੈਗੀਆਂ, ਨੋਟ ਕਰ ਲਓ ਜੀ। ਇੱਕ ਸਟਾਪ ਲਵਾ ਦਿੰਦੇ, ਲਵਾ ਦਿੰਦੇ ਆਪਾਂ ਆਪਣਾ ਦਾ ਏਰੀਆ ਨੂੰ ਜਗਮਗ ਕਰਨਾ ਜੀ ਆਪਾਂ।
ਵਾਰਡ ਨੰਬਰ ਵੀਹ ਆ ਗਿਆ ਅੱਗੇ। ਬੜੀ ਨਦੀ ਦੇ ਕਿਨਾਰੇ ਜੰਗਲਾਤ ਮਹਿਕਮੇ ਦੀ ਜੋ ਜਗ੍ਹਾ ਪਈ ਆ, ਉਸ ਨੂੰ ਪਾਰਕ ਦੇ ਵਿੱਚ ਬਦਲ ਕੇ, ਠੀਕ ਹੈ ਜੀ। ਪਬਲਿਕ ਟਾਇਲਟ ਦਾ ਇੱਕ ਡਿਮਾਂਡ ਹੈ ਇਹਨਾਂ ਦੀ, ਉਹ ਤਾਂ ਪੂਰੀ ਕਰ ਦਿਓ ਜੀ। ਆਂਗਨਵਾੜੀ ਸੈਂਟਰ ਨਹੀਂ ਨਾ ਜੀ। ਇਹ ਆ ਪਿੱਛੇ ਇਹਨਾਂ ਦਾ ਏਰੀਆ ਬਹੁਤ ਹੈ ਇੱਥੇ, ਜੰਗਲਾਤ ਵਾਲਿਆਂ ਦਾ ਹੈਗਾ। ਜੰਗਲਾਤ ਵਾਲਿਆਂ ਦੀ ਸਪੈਸ਼ਲ ਟੀਮ ਭੇਜ ਕੇ ਇਹ ਪਟਿਆਲੇ ਦੇ ਇਸ ਵਾਰਡ ਨੂੰ ਵੀ, ਸੋਲਾਂ ਨੰਬਰ ਵਾਰਡ ਨੂੰ ਦੇਖ ਕੇ ਆਣਾ ਜਾ ਕੇ। ਇਹਦੇ 'ਚ ਕੁਦਰਤ ਵੱਲੋਂ ਬਹੁਤ ਕੁਝ ਦਿੱਤਾ ਹੋਇਆ, ਜਗ੍ਹਾ ਬਹੁਤ ਹੈ, ਫੁੱਲ ਬੂਟੇ ਲੱਗ ਸਕਦੇ ਆ ਇੱਥੇ, ਤੇ ਪਾਣੀ ਦਾ ਵੀ ਹੈ, ਬੜੀ ਨਦੀ ਦਾ ਹੈ। ਉੱਥੇ ਪਿੱਛੇ ਕੋਈ ਲੇਕ ਟਾਈਪ ਬਣਾਓ ਤਾਂ ਕਿ ਜਦੋਂ ਪਾਣੀ ਆ ਕੇ ਲੰਘ ਜਾਵੇ ਨਾ।
ਡਾਕਟਰ ਸਾਹਿਬ, ਪੰਜਾਬ ਸਰਕਾਰ ਆਪਦੇ ਦੁਆਰ ਦਾ ਪ੍ਰੋਗਰਾਮ ਕਿਵੇਂ ਦੀ ਹੱਲਾਸ਼ੇਰੀ ਮਿਲ ਰਹੀ ਹੈ?
ਤੁਸੀਂ ਦੇਖੋ, ਸਾਰੇ ਜਿੰਨੇ ਪੂਰੇ ਦਾ ਪੂਰਾ ਮਹੱਲਾ ਆਇਆ ਹੁੰਦਾ ਜੀ, ਆਪਣੀਆਂ ਮੁਸ਼ਕਲਾਂ ਦੱਸਦੇ, ਅਸੀਂ ਉਹਨਾਂ ਨੂੰ ਹੱਲ ਕਰਦੇ ਹਾਂ। ਇਹੀ ਕੰਮ ਹੁੰਦਾ ਸਰਕਾਰ ਦਾ, ਇਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਇਹੀ ਅਰਵਿੰਦ ਕੇਜਰੀਵਾਲ ਦੀ ਸੋਚ ਹੈ ਔਰ ਇਹੀ ਕੰਮ ਅਸੀਂ ਕਰ ਰਹੇ ਹਾਂ। ਸਾਡੀ ਸਾਰੀ ਟੀਮ ਜਿਹੜੀ ਹੈਗੀ ਆ, ਅਸੀਂ ਜਾ ਕੇ ਸਾਰੇ ਅਫਸਰ ਸਾਹਿਬਾਨ ਸਾਡੇ ਨਾਲ ਜਾਂਦੇ ਆ ਔਰ ਮੌਕੇ ਤੇ ਬਹੁਤ ਸਾਰੀਆਂ ਸਮੱਸਿਆ ਲੋਕਾਂ ਨੂੰ ਜਿਹੜੀਆਂ ਬੁਨਿਆਦੀ ਸਹੂਲਤਾਂ ਹੈਗੀਆਂ ਉਹ ਸਾਰੀਆਂ ਦੇਣੀਆਂ। ਜਿਵੇਂ ਹੁਣ ਇਹ ਜੰਗਲਾਤ ਦੀ ਜਗ੍ਹਾ ਦੇ ਨਾਲ ਬੜੀ ਨਦੀ ਦਾ ਅ, ਬੰਨੇ ਦੇ ਉੱਤੇ ਖੜੇ ਆ ਆਪਾਂ। ਆਹ ਤੁਸੀਂ ਦੇਖ ਰਹੇ ਹੋ, ਸਾਰੀ ਪਹਾੜੀ ਕਿੱਕਰ ਹੈ। ਅਸੀਂ ਇਹਦੇ ਉੱਤੇ ਬਾਇਓਡਾਇਵਰਸਿਟੀ ਪਾਰਕ ਬਣਾਵਾਂਗੇ, ਇੱਕ ਵੱਡੀ ਸਾਰੀ ਲੇਕ ਬਣਾਵਾਂਗੇ। ਛੋਟੀ ਛੋਟੀਆਂ ਗੱਲਾਂ ਜੇ ਆਪਾਂ ਧਿਆਨ ਦਈਏ ਤਾਂ ਬਹੁਤ ਸਾਰੀਆਂ ਇੰਪਰੂਵਮੈਂਟਸ ਕੀਤੀਆਂ ਜਾ ਸਕਦੀਆਂ। ਔਰ ਇਹ ਜਿਹੜੀ ਪਾਰਕ ਹੈ ਇਹਨਾਂ ਦੀ, ਇਹਨੂੰ ਮੇਨਟੇਨ ਕਰਕੇ ਇਹਦੇ ਵਿੱਚ ਕਮੇਟੀਆਂ ਬਣਾ ਰਿਹਾ ਸਾਰਿਆਂ ਦੇ ਵਿੱਚ ਮੈਂ, ਫਿਰ ਲੋਕਲ ਜਿਹੜਾ ਸਪੋਰਟ ਗਰੁੱਪ ਹੋਵੇ ਤਾਂ ਉਹਦਾ ਉਹਦੇ ਨਤੀਜੇ ਬਿਹਤਰ ਹੁੰਦੇ ਆ। ਉੱਥੇ ਜਿਮ ਅਸੀਂ ਲਾ ਦਾਂਗੇ, ਉਹਦੀ ਮੇਨਟੇਨੈਂਸ ਉਹਨਾਂ ਨੇ ਕਰਨੀ ਹੈ ਜੀ। ਅਸੀਂ ਝੂ- ਅਸੀਂ ਬੱਚਿਆਂ ਦੇ ਝੂਲੇ ਲਵਾ ਦਾਂਗੇ, ਉਹਨੂੰ ਕੋਈ ਤੋੜੇ ਨਾ, ਇਹ ਉਹਨਾਂ ਦੀ ਪ੍ਰਾਪਰਟੀ ਆ। ਉਹਨਾਂ ਨੂੰ ਇਹ ਗੱਲ ਸਮਝਾ ਰਹੇ ਆ। ਜਿਵੇਂ ਮੁਹੱਲਾ ਕਲੀਨਿਕ ਬਣ ਗਿਆ ਇਹਨਾਂ ਦਾ। ਹੋਰ ਜਿਹੜਾ ਤੁਹਾਡੀਆਂ ਛੋਟੀਆਂ ਸਮੱਸਿਆ ਹੈਗੀਆਂ, ਕੋਈ ਸੀਵਰੇਜ ਦੀ, ਸਾਡੇ ਵਾਸਤੇ ਛੋਟੀ ਹੋ ਸਕਦੀ ਹੈ, ਬਟ ਜਿਹੜੇ ਬੰਦਿਆਂ ਨੂੰ ਜਿਹਦੇ ਘਰ ਦੇ ਬਾਹਰ ਪਾਣੀ ਖੜਾ, ਉਹਨਾਂ ਵਾਸਤੇ ਤਾਂ ਨਰਕ ਹੈ ਨਾ ਜੀ ਉਹ। ਸੋ ਇਸ ਕਰਕੇ ਜਿਹਨੂੰ ਆਪਾਂ ਛੋਟੀ ਸਮੱਸਿਆ ਕਹਿ ਦਿੰਦੇ ਹਾਂ, ਉਹ ਕਈ ਵਾਰੀ ਬੜੀ ਵੱਡੀ ਸਮੱਸਿਆ ਹੁੰਦੀ ਆ। ਇਹ ਸਾਰੇ ਜ਼ਿਆਦਾ ਇੱਥੇ ਪ੍ਰਵਾਂਚਲ ਦੇ ਲੋਕ ਆ, ਸੋ ਇਹਨਾਂ ਨੂੰ ਛਠ ਪੂਜਾ ਦੇ ਵਾਸਤੇ ਵੀ ਮੈਂ ਕਿਹਾ ਵੀ ਬੰਨੇ ਦੇ ਪਰਲੇ ਪਾਸੇ ਬਣਾਓ ਤਾਂ ਕਿ ਜਿਹੜਾ ਉੱਥੇ ਪਾਣੀ ਵੀ ਹੋਵੇ ਔਰ ਲੋਕਾਂ ਨੂੰ ਕੋਈ ਦਿੱਕਤ ਵੀ ਨਾ ਆਵੇ।
ਡਾਕਟਰ ਸਾਹਿਬ, ਜਿਹੜੇ ਤਕਰੀਬਨ ਇੱਥੇ ਦੇਖਿਆ ਗਿਆ ਵੀ ਪ੍ਰਵਾਸੀ ਇੱਥੇ ਜ਼ਿਆਦਾ ਰਹਿ ਰਹੇ ਨੇ ਔਰ ਜਿਸ ਤਰ੍ਹਾਂ ਜ਼ਿਕਰ ਵੀ ਕੀਤਾ ਵੀ ਇੱਥੇ ਨਸ਼ੇ ਦੀ ਬੜੀ ਇਹਨਾਂ ਨੇ ਗੱਲ ਕੀਤੀ ਵੀ ਨਸ਼ੇ ਨਾਲ ਕਈ ਬੰਦੇ ਮਰ ਵੀ ਗਏ ਔਰ ਨਸ਼ੇ ਦਾ ਬੜਾ ਇੱਥੇ ਰੁਝਾਨ ਹੈ ਜੀ।
ਜੀ। ਹਾਂ ਹਾਂ, ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਨਾ ਜੀ, ਜੋ ਅਰਵਿੰਦ ਕੇਜਰੀਵਾਲ ਜੀ ਨੇ ਵੀ ਕਿਹਾ ਸੀ, ਲੋਕਾਂ ਦੀ ਕੋਆਪਰੇਸ਼ਨ। ਇੱਕ ਤਾਂ ਹੈਗੇ ਵੀ ਜਿਨ੍ਹਾਂ ਦੇ ਘਰਾਂ 'ਚ ਨਸ਼ੇ ਆ, ਉਹ ਤਾਂ ਸਾਡੇ ਬੱਚੇ ਆ, ਉਹਨਾਂ ਦਾ ਆਪਾਂ ਇਲਾਜ ਕਰਾਵਾਂਗੇ, ਕੰਮ ਸਿਖਾਵਾਂਗੇ, ਕੰਮ ਤੇ ਲਾਵਾਂਗੇ। ਜਿਹੜੇ ਨਸ਼ਾ ਵੇਚਣ ਵਾਲੇ ਆ, ਪੁਲਿਸ ਉਹਨਾਂ ਤੇ ਸਖਤੀ ਕਰ ਰਹੀ ਹੈ। ਇਹ ਇਹ ਕਹਿ ਰਹੇ ਵੀ ਅੱਗੇ ਨਾਲੋਂ ਘਟਿਆ, ਬਟ ਇਹਦੇ ਤੇ ਕੰਮ ਕਰਨ ਦੀ ਲੋੜ ਆ। ਮੈਂ ਦਸ ਕੁ ਵਾਰਡਾਂ ਵਿੱਚ ਜਾ ਕੇ ਆਇਆ, ਇਹ ਮੇਰਾ ਪਹਿਲਾ ਵਾਰਡ ਆ ਜਿੱਥੇ ਉਹਨਾਂ ਨੇ ਕਿਹਾ, ਕਿਉਂਕਿ ਬਾਹਰ ਹੈ ਨਾ ਪੈਰੀਫਰੀ, ਆਸੇ-ਪਾਸੇ ਜੰਗਲ ਹੈ, ਜਿਹੜਾ ਖੁੱਲ੍ਹਾ ਏਰੀਆ ਹੈਗਾ, ਸੋ ਇੱਧਰ ਥੋੜ੍ਹੀ ਜਿਹੀ ਦਿੱਕਤ ਹੈਗੀ ਆ ਜਿਹੜੇ ਪੈਰੀਫਰਲ ਏਰੀਆਜ਼ ਦੇ ਵਿੱਚ।
ਡਾਕਟਰ ਸਾਹਿਬ, ਕੱਲ ਚਾਰ ਜਿਮਨੀ ਚੋਣਾਂ ਮੁਕੰਮਲ ਹੋਈ ਹੈ, ਲੇਕਿਨ ਐਗਜ਼ਿਟ ਪੋਲ ਦੇ ਵਿੱਚ ਆਇਆ ਕਾਫੀ ਟੱਕਰ ਦੇਖੀ ਜਾ ਰਹੀ। ਲੱਗਦਾ ਹੈ ਕਿ ਆਪ ਹੁਣ ਜਾਂ ਫਿਰ ਜਿੱਤ ਕਰੇਗੀ ਚਾਰ ਚੋਣਾਂ 'ਚ?
ਕਿਉਂ ਪੜੇ ਚੱਕਰ 'ਚ? ਅਠਤਾਲੀ ਘੰਟੇ ਹੋਰ ਵੇਟ ਕਰ ਲਓ, ਤੁਹਾਡੇ ਸਾਹਮਣੇ ਆ ਜਾਣਾ। ਦੇਖੋ ਜੀ, ਲੋਕਾਂ ਨੂੰ ਫ੍ਰੀ ਬਿਜਲੀ ਪਹਿਲੀ ਵਾਰੀ ਮਿਲਿਆ ਜੀ ਨੱਬੇ ਪਰਸੈਂਟ ਲੋਕਾਂ ਨੂੰ, ਦਵਾਈ ਪਿੰਡ ਪਿੰਡ ਤੱਕ ਪਹੁੰਚੀ ਆ, ਪਾਣੀ ਖੇਤਾਂ 'ਚ ਟੇਲਾਂ ਤੱਕ ਪਹੁੰਚਿਆ, ਕੰਮ ਤਾਂ ਕੀਤਾ ਲੋਕ ਮੰਨਦੇ ਆ, ਸਕੂਲ ਠੀਕ ਹੋਏ ਆ ਜੀ, ਲੋਕਾਂ ਨੂੰ ਅਠਤਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਨੌਕਰੀ ਮਿਲੀ ਆ। ਇਹ ਪਹਿਲੀ ਸਰਕਾਰ ਆ ਜਿਹਨੇ ਪਹਿਲੇ ਦੋ ਸਾਲ 'ਚ, ਕਿਹੜੀ ਸਰਕਾਰ ਨੇ ਇਹੋ ਜਿਹਾ ਕੰਮ ਕੀਤੇ ਆ? ਮੈਨੂੰ ਪੂਰੀ ਉਮੀਦ ਆ ਜੀ ਲੋਕਾਂ ਨੇ ਉੱਤੇ ਮੋਹਰ ਲਾਤੀ ਆ, ਉਹਦਾ ਨਤੀਜਾ ਆਉਣਾ ਬਾਕੀ ਆ। ਇਹ ਤੁਹਾਨੂੰ ਤੇਈ ਤਰੀਕ ਨੂੰ ਪਤਾ ਲੱਗ ਜਾਏਗਾ ਦੁਪਹਿਰ ਤੱਕ ਜੀ।
Thank you.
ਢਿੱਲੋਂ ਸਾਹਿਬ, ਅੱਜ ਬੜਾ ਵਧੀਆ ਪ੍ਰੋਗਰਾਮ ਰੱਖਿਆ ਗਿਆ ਪੰਜਾਬ ਸਰਕਾਰ ਆਪ ਦੇ ਦੁਆਰ ਦਾ, ਤੁਸੀਂ ਵੀ ਸ਼ਿਰਕਤ ਕੀਤੀ ਹੈ, ਕਿਵੇਂ ਦੇਖਦੇ ਹੋ ਪ੍ਰੋਗਰਾਮ ਨੂੰ?
ਅ, ਦੇਖੋ, ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਅੱਛਾ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਆ। ਸਿਰਫ ਪਟਿਆਲਾ 'ਚ ਨਹੀਂ, ਸਾਰੇ ਡਿਸਟ੍ਰਿਕਟਸ ਦੇ ਵਿੱਚ ਇਹ ਪ੍ਰੋਗਰਾਮ ਬੜੇ ਅੱਛੇ ਤਰੀਕੇ ਨਾਲ ਚੱਲ ਰਿਹਾ ਔਰ ਇਸ ਵਿੱਚ ਮੇਨ ਧਿਆਨ ਦਿੱਤਾ ਜਾ ਰਿਹਾ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ ਵਾਸਤੇ। ਸੋ ਜਿੰਨਾ ਚਿਰ ਅਸੀਂ ਬੇਸਿਕ ਚੀਜ਼ਾਂ ਤੋਂ ਨਹੀਂ ਉੱਤੇ ਨਿਕਲਾਂਗੇ ਤਾਂ ਅਸੀਂ ਵੱਡੀ ਡਿਵੈਲਪਮੈਂਟ ਵਾਲੇ ਪਾਸੇ ਨਹੀਂ ਜਾ ਸਕਦੇ। ਸੋ ਅੱਜ ਦੀ ਜ਼ਰੂਰਤ ਹੈ, ਜੋ ਪਿਛਲੀਆਂ ਸਰਕਾਰਾਂ 'ਚ ਹਾਲ ਰਿਹਾ, ਤਾਂ ਪਹਿਲਾਂ ਸੰਗਤ ਦਰਸ਼ਨ ਵੀ ਬਾਦਲ ਸਾਹਿਬ ਦੇ ਵੇਲੇ ਚੱਲਦੇ ਸੀ, ਪਰ ਉਹ ਆਪਣੇ ਚਹੇਤਿਆਂ ਨੂੰ ਜਾਂ ਫੰਡਸ ਦੇ ਕੇ ਆਪਣੇ ਵੋਟਰਾਂ ਨੂੰ ਖੁਸ਼ ਕਰਨ ਵਾਸਤੇ ਕੰਮ ਕੀਤੇ ਜਾਂਦੇ ਸੀ। ਪਰ ਇਹ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਆ, ਦੇਖੋ ਪੰਜਾਬ 'ਚ ਇੱਕ ਹਿਸਟਰੀ ਆ ਵੀ ਅ, ਸਰਕਾਰ ਸੱਥਾਂ 'ਚ ਵੀ ਜਾ ਰਹੀ ਆ, ਗਲੀਆਂ ਮੁਹੱਲਿਆਂ 'ਚ ਵੀ ਜਾ ਰਹੀ ਆ, ਲੋਕਾਂ ਨੂੰ ਆਪਣੀਆਂ ਬੁਨਿਆਦੀ ਸਹੂਲਤਾਂ ਬਾਰੇ ਪੁੱਛ ਵੀ ਰਹੀ ਆ। ਨਾਲ ਦੀ ਨਾਲ ਐਡਮਿਨਿਸਟ੍ਰੇਸ਼ਨ ਸਾਰੀ ਆ ਕੇ ਦੇਖੋ ਬੈਠੀ ਹੋਈ ਆ ਨਾਲ, ਔਰ ਲਾਅ ਐਂਡ ਆਰਡਰ ਦਾ ਵੀ ਧਿਆਨ ਰੱਖਿਆ ਜਾ ਰਿਹਾ। ਇੱਥੇ ਇਸ ਇਲਾਕੇ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜਿਹੜੀ ਨਸ਼ਿਆਂ ਵਾਲੀ ਆਈ ਆ, ਸੋ ਸ- ਆਪਣੇ ਮਾਨਯੋਗ ਸਿਹਤ ਮੰਤਰੀ ਸਾਹਿਬ ਨੇ ਨਾਲ ਦੀ ਨਾਲ ਆਰਡਰ ਕੀਤੇ ਡੀਐਸਪੀ ਸਾਹਿਬ ਨੂੰ, ਸੋ ਇਸ ਚੀਜ਼ ਦੇ ਉੱਤੇ ਹੁਣ ਠੱਲ ਪਾਈ ਜਾਊਗੀ।
ਮੇਨ ਕਿਹੜੇ ਕਿਹੜੇ ਮੁੱਦੇ ਹੈਗੇ ਆ ਢਿੱਲੋਂ ਸਾਹਿਬ ਜਿਹੜੇ ਉਰੇ ਹੱਲ ਕੀਤੇ ਜਾ ਰਹੇ ਆ, ਕਿ ਨਗਰ ਨਿਗਮ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਡਿਪਾਰਟਮੈਂਟ ਉਰੇ ਪਹੁੰਚੇ ਆ?
ਇੱਥੇ ਦੇਖੋ, ਹੈਲਥ ਡਿਪਾਰਟਮੈਂਟ ਤੋਂ, ਪੀਡਬਲਯੂਡੀ ਤੋਂ, ਸਾਰੇ ਮਹਿਕਮੇ ਐਡਮਿਨਿਸਟ੍ਰੇਸ਼ਨ ਵੱਲੋਂ, ਡੀ ਸਾਹਿਬ, ਫੂਡ ਸਪਲਾਈ ਐਂਡ ਸਾਰੇ ਜਿਹੜੇ ਹੈਲਥ ਸਿਹਤ ਨਾਲ ਕੰਸਰਨ ਨੇ, ਸਾਰੇ ਮਹਿਕਮੇ ਆਏ ਸੀਗੇ।
ਜੀ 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 ਜੀ
ਸੋ ਜਿੰਨੀਆਂ ਇਸ ਏਰੀਏ ਨੇ ਡਿਮਾਂਡਸ ਆਪਣੀਆਂ ਦਿੱਤੀਆਂ, ਹੁਣ ਉਹ ਲਿਸਟ ਹੋ ਚੁੱਕੀਆਂ ਔਰ ਜਲਦੀ ਹੱਲ ਹੋਣਗੀਆਂ।
ਜੀ
ਬੇਸ਼ੱਕ ਉਹ ਮੌਕੇ ਤੇ ਨਹੀਂ ਵੀ ਕੋਈ ਅੱਜ ਹੱਲ ਹੁੰਦੀ, ਤਾਂ ਥੋੜੇ ਦਿਨਾਂ ਦੇ ਵਿੱਚ ਉਹ ਸਾਰੀਆਂ ਇੱਕ ਸਿਸਟਮ ਦੇ ਵਿੱਚ ਆ ਚੁੱਕੀਆਂ ਹੁਣ, ਤਾਂ ਲੋਕਾਂ ਨੂੰ ਇਸ ਗੱਲ ਦੀ ਬਹੁਤ ਰਾਹਤ ਮਿਲੂਗੀ ਔਰ ਲੋਕ ਇਸ ਤੋਂ ਖੁਸ਼ ਵੀ ਹੋਣਗੇ।
ਜੀ। Thank you.
हाँ हाँ, दे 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 दे।
ਰਾਜ ਇੱਧਰ
हाँ जी, क्या नाम है सर आपका?
मेरा नाम ओम प्रकाश शर्मा है।
कौन सा वार्ड है ये, कितना नंबर वार्ड है?
ये वार्ड नंबर सोलह है
ਉਹਦਾ ਕੀ ਹੈ?
आज
और यह एकता नगर में मतलब कि आप सरकार आपके द्वार, इस मुहिम के तहत हमारे सेहत मंत्री डॉक्टर बलबीर सिंह देवतुल्य पर्सन हैं जो यहाँ पर आए हैं।
हाँ जी हाँ जी जी जी
और मैं अपनी घटना बताऊं, मैं इनके बहुत प्यार करता हूं इनसे, क्यों कि ये गरीबों के मसीहा है एक समझ से।
जी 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 जी
मेडिकल जगत के अंदर इन्होंने क्रांति ले दी है, मतलब पूरे देश के अंदर।
जी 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 जी
अगर दो हज़ार सतारह में माता कौशल्या के अंदर, जो मैं अपनी बीती बता रहा हूँ आपको, माता कौशल्या के अंदर दो हज़ार सतारह में अगर जो वेंटिलेटर लगे ये होते तो मेरे आठ लाख रुपए पाँच साल का ब्याज मेरा बच जाता।
जी हम्म
मेरा खर्चा आठ लाख रुपए आया था उस वेंटिलेटर के पीछे, और मैंने घर गिरवी रख के तब मैंने बच्चा का इलाज कराया और मैं रिटायरमेंट के ऊपर उसको मकान को छुड़वाया मैंने।
जी
तो मैं बहुत आभारी हूँ डॉक्टर साहब का। ठीक है, मेरा काम नहीं हुआ, मतलब कि मेरे से बाद में तो होगा। जो हमारे बच्चे हैं, मेरे जैसे हैं, जो लोग जो तड़फ रहे हैं, जो गरीब, देखो ये सब गरीब जनता खड़ी, किसी के मकान नहीं है, किसी के पास मकान नहीं है, किसी के कुछ नहीं है, उनके लिए डॉक्टर साहब बहुत ही निहायत।
जी, सामने सामने देखो। जो जो आपने समस्या बताई है, लगता है कि हल हो पाएगा उनका?
बिल्कुल हो गई जी, बिल्कुल हो गई।
ਇਹ ਕਿੰਨਵਾਂ
जी।
ये
ਉਰੇ ਉਰੇ ਕਿੰਨਵਾਂ ਕੈਂਪ ਹੈ?
ये अनगिनत कैंप है जी, बहुत बार।
ਤੇ ਕੀ ਕਿੰਨੇ ਕੁ ਮਸਲੇ ਹੁਣ ਤੱਕ ਜਿਹੜੇ
ये पहले तो क्या होता कि जो आते थे ना, जो पहले सिर्फ इलेक्शन टाइम में आता
ਕਿੰਨੇ ਕੁ ਕਿੰਨੇ ਕੁ ਮਸਲੇ ਹੁਣ ਹੱਲ ਹੁਣ ਤੁਹਾਨੂੰ ਲੱਗਦਾ ਕਿ ਐਮ- ਜਿਹੜੇ ਐਮਸੀ ਇਲੈਕਸ਼ਨ ਨੂੰ ਲੈ ਕੇ ਹੀ ਇਹ ਗੇੜਾ ਗੇੜਾ ਲਾਇਆ ਜਾ ਰਿਹਾ?
जिन नहीं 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 एमसी का नहीं है, सब बहुत पुराने चल रहे हैं मसले ये, और बहुत मसले पूरे हो गए हैं।
ਉਹ ਸਾਡੇ ਦੇਖੋ ਅੱਸੀ ਫੁੱਟ ਪਾਈਪ ਪਈ ਹੈ, ਅੱਸੀ ਫੁੱਟ ਪਾਈਪ ਪਈ ਹੈ ਧਰਮਸ਼ਾਲੇ 'ਚ, ਇੱਥੇ ਹਾਲ ਬਣਿਆ ਹੈ।
एक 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 हाँ, ये पाई है जी ना, देखो आप सामने गवाह आपके, इनको ग्रांट मिली है, धर्मशाला बनवाई है, गरीब लड़कियों को ब्याह भी करे यहाँ पर। ये आपके बीच, हाँ, पर, परमार्थ
ਇੱਧਰ ਇੱਧਰ ਦੇਖੋ, ਇੱਧਰ।
हाँ, कोई नहीं, कोई नहीं, कोई नहीं जी।
परमार्थ सेवा कार्य समिति थी यहाँ पर और सारे मतलब नगरवासियों ने मिल के मतलब होते रहेंगे, पक्का होते रहेंगे।
बल्कि काम हो रहे हैं और आगे भी होते रहेंगे।
हमें पूरा विश्वास है डॉक्टर साहब के ऊपर। ये मैं कह रहा हूँ, देवतुल्य पर्सन हमें मिले, एक ज़मीन से उठे हुए आदमी है ये, फर्श के ऊपर बैठ के पढ़े हुए हैं।
बस ठीक, बस ठीक है,
मेरे को इनकी हिस्ट्री पता है सारी, तो बहुत ही अच्छा काम कर रहे हैं।
ठीक है, ठीक है।
और ढिल्लों साहब जो जैसे हमारे ऊपर हाथ है इनका, बहुत आशीर्वाद है इनका। ये बहुत मतलब आपने भी इनको जानते ही होंगे आप, बहुत गरीबों को ये भी कहते हैं, कोरोना काल में इन्होंने ना, कोरोना काल के अंदर इन्होंने जितनी सेवा करी, एक सौ बीस एम्प्लॉयज हैं इनके, उनको तनख्वाह दिया, उनको खाना दिया, उनको बिना काम के।
हाँ जी, हाँ जी, ठीक है।
आपको पता ही है फंड कितना चलता है ना।
हाँ जी, हाँ जी, ठीक है,
मैं इनसे दो हज़ार सात से हमारा इनके साथ मतलब नाता मतलब तो बहुत ही मतलब कि।
ठीक है, thank you sir.